ਪ੍ਰਧਾਨ ਜੀ, ਅੱਜ ਜਿਹੜਾ ਖਨੌਰੀ ਦਾ ਗੇੜਾ ਸੀ, ਪਹਿਲਾਂ ਇਹਦੇ ਬਾਰੇ ਦੱਸਿਓ ਵੀ ਕਿਵੇਂ ਅੱਜ ਇੱਧਰ ਨੂੰ ਆਪਾਂ ਆਏ ਸੀ।
ਅੱਜ ਤਾਂ ਮੈਂ ਇੱਕ ਸਮਾਜਿਕ ਸਮਾਗਮ ਦੇ ਵਿੱਚ ਆਇਆ ਸੀ। ਇੱਥੇ ਬਾਬਾ ਪਵਿੱਤਰ ਸਿੰਘ ਹੋਰਾਂ ਦੇ ਪਹਿਲਾਂ ਭਰਾ ਦੀ ਤੇ ਫਿਰ ਭਤੀਜੇ ਦੀ ਡੈਥ ਹੋਈ, ਉਹਨਾਂ ਨੂੰ ਅਫਸੋਸ ਕਰਨ ਲਈ ਆਇਆ ਸੀ। ਅੱਜ ਸਾਹਿਬ ਬਹਾਲ ਸਿੰਘ ਕਾਂਥਲੇ ਤੋਂ ਸਾਡਾ ਬੜਾ ਤਕੜਾ ਸ਼੍ਰੋਮਣੀ ਅਕਾਲੀ ਦਲ ਦਾ ਥੰਮ੍ਹ ਸੀ, ਉਹਨਾਂ ਚਲਾਣਾ ਕਰ ਗਏ, ਉਹ ਉਹਨਾਂ ਦੇ ਭੋਗ 'ਤੇ ਆਇਆ ਸੀ।
ਸਰ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਕਈ ਦਿਨ ਤੋਂ ਲਾ ਲਓ ਤੁਸੀਂ ਵੀ ਬਾਗੀ ਧੜੇ ਵੱਲੋਂ ਕਹੇ ਜਾ ਰਹੇ ਹੋ, ਉਹ ਮਸਲੇ ਜਿਹੜੀ ਆਵਾਜ਼ ਚੱਕੀ ਸੀਗੀ, ਉਹਦਾ ਕਿੱਥੋਂ ਤੱਕ ਕੀ ਰੁਝਾਨ ਰਿਹਾ ਜੀ?
ਦੇਖੋ, ਹੁਣ ਵੀ ਇੱਥੇ ਬੈਠੇ ਆ ਸ਼ੁਤਰਾਣੇ ਹਲਕੇ ਦੇ ਲੋਕ, ਜਿਹੜੇ ਵੀ ਪੰਥ ਪ੍ਰਸਤ ਨੇ, ਜਿਹੜੇ ਵੀ ਪੰਥ ਦਰਦ ਲੈ ਕੇ ਪੰਜਾਬ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਦੇਖਣਾ ਚਾਹੁੰਦੇ ਨੇ, ਉਹਨਾਂ ਦੇ ਅੰਦਰ ਇੱਕ ਚੀਸ ਆ, ਉਹਨਾਂ ਦੇ ਅੰਦਰ ਇੱਕ ਫਿਕਰ ਆ, ਉਹਨਾਂ ਦੇ ਅੰਦਰ ਇੱਕ ਚਿੰਤਾ ਲੱਗੀ ਹੋਈ ਆ ਕਿ ਸ਼੍ਰੋਮਣੀ ਅਕਾਲੀ ਦਲ ਜੋ ਪੰਜਾਬ ਨਹੀਂ ਦੇਸ਼ ਤੇ ਦੁਨੀਆ ਵਿੱਚ ਇੱਕ ਬਹੁਤ ਨਾਮਵਰ ਪਾਰਟੀ ਦੇ ਤੌਰ 'ਤੇ, ਖੇਤਰੀ ਪਾਰਟੀ ਦੇ ਤੌਰ 'ਤੇ ਜਾਣੀ ਜਾਂਦੀ ਸੀ, ਅੱਜ ਆਕਾਸ਼ ਤੋਂ ਆ ਕੇ ਫਰਸ਼ 'ਤੇ ਆ ਗਈ। ਮਤਲਬ ਬਾਰ-ਬਾਰ ਫਤਵੇ ਜਿਹੜੇ ਪੰਜਾਬ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿਰੁੱਧ ਦਿੱਤੇ ਪਿਛਲੀਆਂ ਪੰਜ ਚੋਣਾਂ 'ਚ, ਅੱਜ ਆ ਛੇਵੀਂ ਦਾ ਨਤੀਜਾ ਜਿਹੜਾ ਇਹਦੇ ਤਾਂ ਜਮੇ ਹੀ ਅੱਜ ਹੁਣ ਸਾਡੇ ਜਥੇਦਾਰ ਸਾਹਿਬਾਨ ਜਿਹੜੇ ਸੁਹਿਰਦ ਨੇ ਉਹ ਚਿੰਤਾ 'ਚ ਨੇ ਕਿ ਲੋਕਾਂ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹੇ, ਲੋਕਾਂ ਦੇ ਸਾਹਮਣੇ ਅਕਾਲੀ ਕਹਾਉਣ ਜੋਗੇ ਨਹੀਂ ਛੱਡੇ। ਮਤਲਬ ਜੋ ਅੱਜ ਸਾਡੀ ਹਾਲਤ ਬਣੀ ਆ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਿਹੜੇ ਉਮੀਦਵਾਰ ਦੀ ਮਦਦ ਕੀਤੀ ਬੀ ਐਸ ਪੀ ਦੇ ਨਾਲ ਰਲ ਕੇ, ਕੇਵਲ ਸੱਤ ਸੌ ਚੁਰੰਜਾ ਵੋਟਾਂ ਮਿਲੀਆਂ ਤੇ ਉਹ ਸਾਡੀ ਜਿਹੜੀ ਉਮੀਦਵਾਰ ਬੀਬੀ ਸਰਜੀਤ ਕੌਰ ਸੀ, ਜਿਨ੍ਹਾਂ ਨੂੰ ਤੱਕੜੀ ਚੋਣ ਨਿਸ਼ਾਨ ਦਿੱਤਾ, ਇੱਕ ਉਹ ਔਰਤ ਸੀ, ਇੱਕ ਵਿਧਵਾ ਸੀ, ਇੱਕ ਗਰੀਬ ਸੀ, ਇੱਕ ਪਰਿਵਾਰ ਦੀ ਬੜੀ ਵੱਡੀ ਕੁਰਬਾਨੀ ਸੀ ਉਹਨਾਂ ਦੇ ਪਤੀ ਸਾਹਿਬ ਪ੍ਰੀਤਮ ਸਿੰਘ ਹੋਰਾਂ ਦੀ, ਤੇ ਉਸ ਪਰਿਵਾਰ ਨੂੰ ਟਿਕਟ ਦਿੱਤੀ, ਤੱਕੜੀ ਚੋਣ ਨਿਸ਼ਾਨ ਅਧਵੱਟੇ ਛੱਡ ਕੇ, ਵਿਚਾਲੇ ਹੀ ਛੱਡ ਕੇ, ਲਾਵਾਰਸ ਛੋੜ ਕੇ ਉਹਨਾਂ ਨੇ ਦੂਜੇ ਪਾਸੇ ਮਦਦ ਕਰਨ ਦਾ ਐਲਾਨ ਕਰਤਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ, ਤੇ ਜਿਨ੍ਹਾਂ ਦੀ ਮਦਦ ਕੀਤੀ ਉਹਨਾਂ ਨੂੰ ਸੱਤ ਸੌ ਚੁਰੰਜਾ ਹੀ ਮਿਲੀਆਂ। ਤੇ ਬੀਬੀ ਜੀ ਦੀ ਪਿੱਠ 'ਤੇ ਉਹਦੀ ਮਦਦ 'ਤੇ ਉਹਨੂੰ ਲਾਵਾਰਸ ਨਾ ਛੱਡਿਆ ਜਾਵੇ, ਕੁਛ ਸੁਹਿਰਦ ਲੋਕਾਂ ਨੇ ਹਿੰਮਤ ਕਰਕੇ ਮੈਂ ਸਮਝਦਾ ਉਹਨਾਂ ਦੀ ਮਦਦ ਕੀਤੀ ਤੇ ਉਹ ਫੇਰ ਵੀ ਬਾਰਾਂ ਸੌ ਵੋਟਾਂ ਲੈ ਗਈ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਧੜੇ ਤੇ ਬੀ ਐਸ ਪੀ ਦੇ ਸਾਂਝੇ ਉਮੀਦਵਾਰ ਨਾਲ ਦੁੱਗਣੀਆਂ ਵੋਟਾਂ ਲੈ ਗਈ। ਮਤਲਬ ਇਹ ਇੱਕ ਸਾਡੇ ਲਈ ਮਤਲਬ ਇੱਕ ਕਿਸਮ ਦਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਲਈ ਸੁਨੇਹਾ ਵੀ ਤੁਸੀਂ ਲੋਕਾਂ ਦੇ ਫਤਵੇ ਨੂੰ ਅਣਗੌਲਿਆ ਨਾ ਕਰੋ, ਤੁਸੀਂ ਲੋਕਾਂ ਦੇ ਫਤਵੇ ਦੀ ਇੱਜ਼ਤ ਕਰੋ, ਜਿੱਦ ਨਾ ਕਰੋ। ਲੋਕਾਂ ਦੇ ਫਤਵੇ ਅੱਗੇ ਜਿੱਦ ਕਰਨਾ, ਲੋਕਾਂ ਦੇ ਫਤਵੇ ਦੇ ਵਿਰੁੱਧ ਜਾਣਾ ਕਿਸੇ ਨੂੰ ਵੀ ਚੰਗਾ ਨਹੀਂ ਲੱਗਦਾ। ਅੱਜ ਸਭ ਚਿੰਤਤ ਲੋਕ, ਫਿਕਰਮੰਦ ਲੋਕ ਮਹਿਸੂਸ ਕਰਦੇ ਨੇ ਕਿ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਤਿਆਗ ਦੀ ਭਾਵਨਾ ਦਿਖਾ ਦੇਣ ਤੇ ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤ ਹੋ ਸਕਦਾ, ਸ਼੍ਰੋਮਣੀ ਅਕਾਲੀ ਦਲ ਫੇਰ ਆਪਣੇ ਪੈਰਾਂ 'ਤੇ ਖੜ੍ਹਾ ਹੋ ਸਕਦਾ। ਸੋ ਅੱਜ ਜੇ ਪੰਜਾਬ ਨੂੰ, ਮੈਂ ਕੱਲ੍ਹ ਲਖਨਊ ਜਾ ਕੇ ਆਇਆ, ਉੱਤਰ ਪ੍ਰਦੇਸ਼ ਦੇ ਸਿੱਖਾਂ ਵਿੱਚ ਇੰਨੀ ਚਿੰਤਾ, ਇੰਨਾ ਫਿਕਰ ਆ ਕਿ ਅਕਾਲੀ ਦਲ ਜੋ ਅੱਜ ਨਿਘਾਰ ਵੱਲ ਜਾ ਰਿਹਾ, ਅਕਾਲੀ ਦਲ ਜੋ ਬਿਲਕੁਲ ਪਤਲੀ ਪੋਜੀਸ਼ਨ 'ਚ ਪੈ ਗਿਆ ਤੇ ਅੱਜ ਦੇ ਨਤੀਜੇ ਨੇ ਤਾਂ ਬਿਲਕੁਲ ਹੀ ਡੋਬਤਾ।
ਜੀ,
ਸੋ ਹਰ ਸਿੱਖ ਜਿਹੜਾ ਦੁਨੀਆ ਭਰ 'ਚ ਬੈਠਾ ਚਿੰਤਤ ਆ ਤੇ ਸਰ ਸੁਖਬੀਰ ਸਿੰਘ ਬਾਦਲ ਨੂੰ ਇਹ ਚਿੰਤਾ ਦਾ ਅਹਿਸਾਸ ਕਰਨਾ ਚਾਹੀਦਾ ਔਰ ਅਕਾਲੀ ਦਲ ਨੂੰ, ਜੇ ਅਕਾਲੀ ਦਲ ਉਹਨਾਂ ਦੇ ਤਿਆਗ ਦੀ ਭਾਵਨਾ ਦਿਖਾਉਣ ਨਾਲ ਤਕੜਾ ਹੁੰਦਾ ਹੋਵੇ, ਔਰ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਉਹ ਮਤਲਬ ਜਥੇਦਾਰ ਸਾਹਿਬਾਨਾਂ ਤੇ ਛੱਡ ਦੇਣ ਜਾਂ ਕੋਈ ਪੰਜ ਚਾਰ ਸਾਂਝੇ ਬੰਦਿਆਂ ਤੇ ਛੱਡ ਦੇਣ ਤਾਂ ਕਿ ਪਾਰਟੀ ਨੂੰ ਤਾਂ ਬਚਾਈਏ। ਪਾਰਟੀ ਦੀ ਜੇ ਮਾੜੀ ਹਾਲਤ ਹੋ ਰਹੀ ਹੈ, ਮੂੰਹ ਦਿਖਾਉਣ ਜੋਗੇ ਆ ਵਰਕਰ ਬੈਠੇ ਨੇ, ਕਿਤੇ ਲੋਕਾਂ ਜਾਣ ਜੋਗੇ ਨਹੀਂ ਛੱਡੇ। ਸੋ ਅੱਜ ਐਸੀ ਚਿੰਤਾ ਵਾਲੀ ਹਾਲਤ 'ਚ ਸੁਹਿਰਦ ਲੋਕਾਂ ਨੂੰ ਮੈਂ ਸਮਝਦਾ ਫਿਕਰ ਕਰਨਾ ਚਾਹੀਦਾ ਤਾਂ ਕਿ ਅਸੀਂ ਆਪਣੀ ਪਾਰਟੀ ਨੂੰ ਖਿੰਡਾ ਨਾ ਦਈਏ, ਵੰਡ ਨਾ ਦਈਏ।
ਸਰ, ਜੇ ਸੁਖਬੀਰ ਸਿੰਘ ਬਾਦਲ ਅਸਤੀਫਾ ਨਹੀਂ ਦਿੰਦੇ,
ਪਾਰਟੀ ਨੂੰ ਖਿੰਡਾਉਣ ਦੀ ਥਾਂ ਪਾਰਟੀ ਨੂੰ ਇੰਟੈਕਟ ਰੱਖਣ ਦੀ ਲੋੜ ਆ ਜੀ।
ਜੇ ਸੁਖਬੀਰ ਸਿੰਘ ਬਾਦਲ ਅਸਤੀਫਾ ਨਹੀਂ ਦੇ ਰਹੇ ਪਾਰਟੀ ਤੋਂ, ਤੁਹਾਡੇ ਤੁਹਾਡੇ ਵੱਲੋਂ ਅਗਲਾ ਐਕਸ਼ਨ ਕੀ ਰਹੂਗਾ?
ਨਹੀਂ, ਸਾਡਾ ਸਾਡਾ ਤਾਂ ਯਤਨ ਹੋਏਗਾ ਕਿ ਉਹ ਮਤਲਬ ਲੋਕਾਂ ਦੇ ਫਤਵੇ ਨੂੰ ਪ੍ਰਵਾਨ ਕਰਨ, ਔਰ ਮੈਂ ਸਮਝਦਾ ਸਾਡੇ ਵੱਲੋਂ ਤਾਂ ਵਰਕਰਾਂ ਦੇ ਵਿੱਚ ਅਸੀਂ ਫੈਸਲਾ ਕੀਤਾ ਕਿ ਜਿੰਨੇ ਵੀ ਅੱਜ ਤੱਕ ਸਾਡੇ ਸਤਿਕਾਰਯੋਗ ਆਗੂ ਰਹੇ ਨੇ, ਉਹਨਾਂ ਦੀਆਂ ਯਾਦਗਾਰਾਂ ਬਣਾਈਆਂ ਜਾਣ। ਪਹਿਲੀ ਗੱਲ ਤਾਂ ਅਸੀਂ ਜਿਹੜੀ ਨਵੀਂ ਜਨਰੇਸ਼ਨ।